ਇਹ ਕੁਮਾਰ, ਤਰਨ ਤਾਰਨ ਸਭਾ ਮਾਨ ਮਈਆ ਦੇ ਨੌਕਰ ਚਿੰਤਪੁਰਨੀ ਦੇ ਵੱਲੋਂ, ਸਾਰਾ ਇਹ ਸ਼ਹਿਰ ਨਿਵਾਸੀਆਂ ਵੱਲੋਂ, ਸੰਗਤ ਵੱਲੋਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਤਰਨ ਤਾਰਨ ਦੇ ਵੱਲੋਂ ਜਿਹੜੇ ਸੱਜਣ ਮਿੱਤਰ ਸਹਿਯੋਗ ਦੇ ਨਾਲ ਇਹ ਮਾਈ ਦਾ ਲੰਗਰ ਚੱਲ ਰਿਹਾ ਭੰਡਾਰਾ, ਇੱਦਾਂ ਹੀ ਚੱਲਦੇ ਰਹਿਣਗੇ ਮਾਈ ਦੇ ਦਰਬਾਰ ਤੇ।
ਅੱਜ
ਕੇਕ ਧੰਨਵਾਦ ਵਾਂ ਤੇ ਮਾਂ ਚਿੰਤਪੁਰਨੀ ਦਾ ਧੰਨਵਾਦ ਵਾਂ, ਜਿਹਨੇ ਸਾਨੂੰ ਇਹ ਸੇਵਾ ਬਖਸ਼ੀ ਆ। ਅਸੀਂ ਕੋਠੇ ਚੁੱਕੇ ਆ ਮਾਈ ਦੇ, ਜਿਹੜੇ ਅੱਜ ਚੱਲੀ ਜਾਂਦੇ ਆ, ਸਭ ਉਹਦੀ ਮਾਈ ਦੀ ਕਿਰਪਾ ਏ।
ਅੱਜ ਜਿਹੜਾ ਕੇਕ ਕੱਟਿਆ ਜਾ ਰਿਹਾ ਵਾ, ਕਿਸ ਸੰਬੰਧ 'ਚ ਕੱਟਿਆ ਜਾ ਰਿਹਾ?
ਇਹ ਮਾਂ ਚਿੰਤਪੁਰਨੀ ਦੇ ਜਨਮ ਉਤਸਵ ਦੇ ਮੌਕੇ ਤੇ ਇਹ ਕੇਕ ਤੇ ਮਾਂ ਦਾ ਭੰਡਾਰਾ ਚੱਲੇਗਾ ਸਾਰੀ ਦਿਨ।
ਇਹ ਕਿੰਨਵਾਂ ਦਿਵਸ ਮਨਾਇਆ ਜਾ ਰਿਹਾ ਜੀ?
ਇਹ ਸਾਡੇ ਲੋਕ ਤੀਜਾ ਦਿਨ ਮਨਾ ਲਿਆ ਜਾ ਰਿਹਾ ਹੈ।
ਜਨਮ ਦਿਹਾੜਾ ਕਿੰਨਵਾਂ ਜੀ?
ਜਨਮ ਦਿਹਾੜਾ ਤੇ ਕੋਈ ਮਾਈ ਦੀ ਅੰਤ ਨਹੀਂ ਹੈ ਜੀ, ਜਨਮ ਦਿਹਾੜੇ ਤੇ ਚੱਲਦੇ ਰਹਿਣੇ ਮਾਈ ਦੇ। ਚਾਹੁੰਦੇ ਆ ਜਿਹੜੀ ਸੰਗਤ ਨੇ ਸਹਿਯੋਗ ਦਿੱਤਾ ਵਾ, ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਆ। ਮਾਂ ਚਿੰਤਪੁਰਨੀ ਦਾ ਧੰਨਵਾਦ ਕਰਦੇ ਆ, ਜਿਹਨੇ ਸਾਨੂੰ ਸੇਵਾ ਬਖਸ਼ੀ ਆ। ਸਾਰੀ ਸੰਗਤ ਦਾ ਧੰਨਵਾਦ ਵਾ, ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦੇ ਆ। ਲੱਗੀਆਂ ਨੇ ਰੌਣਕਾਂ ਲਵਾਈ ਰੱਖੀ ਮਾਤਾ ਮਾਈਏ, ਤੇ ਲੰਗਰ ਭੰਡਾਰੇ ਤੇ ਮੱਖਣਾ ਦੇ ਪੇੜੇ ਇਹ ਸਦਾ ਹੀ ਚੱਲਦੇ ਰਹਿਣੇ ਆ।